ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਦੋਨੇ ਸੂਏ ਸਵਾਏ ਆ। ਮੇਰੀ ਸਪੈਸ਼ਲ ਬੇਨਤੀ ਹੁੰਦੀ ਹੈ ਵੀਰੇ, ਕੋਈ ਵੀ ਸੂਇਆ ਸਵਾਇਆ ਨਗ ਤੁਸੀਂ ਲੈਣ ਜਾਂਦੇ ਆ ਤਾਂ ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਜ਼ਰੂਰ ਕਰ ਲਿਆ ਕਰੋ। ਬਾਕੀ ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੀਵਨ ਸਿੰਘ ਆ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਬਿਆਸੀ ਛੇ ਅੜਤਾਲੀ ਅਠਾਰਾਂ ਨੌ ਸੱਠ ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ।
ਦੋ ਨਾਗਾ ਭਰਾ।
ਸਾਹੀਵਾਲ ਤੋਂ ਸ਼ੁਰੂ, ਗਿਰ ਤੋਂ ਸ਼ੁਰੂ ਕਰਦੇ ਆ ਜੀ। ਸੂਆ ਕਿੰਨਵਾਂ ਜੀ?
ਦੂਜਾ ਸੂਆ ਸੂਈ ਆ ਭਰਾ।
ਕਦੋਂ ਸੂਈ ਹੈ ਜੀ?
ਸੂਈ ਨੂੰ ਅੱਜ ਵੀਰੇ ਸੱਤਵਾਂ ਅੱਠਵਾਂ ਦਿਨ ਆ।
ਬੱਚਾ ਕੀ ਆ?
ਮਗਰ ਬੱਚਾ ਭਰਾ।
ਜੇਰ ਦੀ ਸਾਫ ਆ ਜੀ?
ਜੇਰ ਦੀ ਓਕੇ ਆ ਬਰਾੜ ਬਈ।
ਕਿੰਨਾ ਦੁੱਧ ਤਿਆਰ ਆ?
ਬਰਾੜ ਬਈ ਇੱਕ ਥਾਂ ਤਿਲ ਆ,
ਖਤਮ ਹੀ ਆ ਜੀ।
ਖਤਮ ਹੀ ਆ ਮਗਰਲਾ ਥਣ ਇੱਕ, ਠੀਕ ਆ ਜੀ।
ਠੀਕ ਆ,
ਤੇ ਮਤਲਬ ਸੱਤ ਕਿਲੋ ਬੋਲੀ ਆ ਬਰਾੜ ਬਈ, ਬੋਲਾ ਸਮਝ ਲਓ, ਦੁੱਧ ਸਮਝ ਲਵੇ,
ਤਿਆਰ ਆ ਜੀ। ਥਣਾ ਤਿੰਨ ਥਣਾ ਦੀ ਓਕੇ ਆ।
ਤਿੰਨਾਂ ਥਣਾਂ ਦੀ ਓਕੇ ਆ ਬਰਾੜ ਬਈ।
ਤੇ ਇੱਕ ਬਾਈ ਗਰਮ ਗੁਰਮ ਤਾਂ ਨਹੀਂ ਇਹ?
ਉਹ ਨਾ ਬਰਾੜ ਬਈ, ਲੈ ਮੈਂ ਕਹਾਂ ਰੱਸੀ ਪਾਉਣੀ ਬਰਾੜ ਬਈ ਪਾਈ, ਜੇ ਨਾ ਪਾਉਣੀ ਨਾ ਪਾਈ, ਆਪ ਦੀ ਇੱਛਾ।
ਨਿਆਣੇ ਦੀ ਲੋੜ ਹੁੰਦੀ ਆ? ਅੱਛਾ, ਇੰਨੀ ਠੰਡੀ ਆ, ਸਿੰਗ ਵੀ ਨਹੀਂ ਮਾਰਦੀ ਮੂਰਦੀ ਤਾਂ ਨਹੀਂ,
ਇੰਨੀ ਠੰਡੀ ਆ ਰੱਸੀ ਨਾ ਬਰਾੜ ਬਈ, ਲੈ
ਜਿਵੇਂ ਕੋਈ ਮਰਜ਼ੀ ਝੂਟੀ ਜਾਵੇ।
ਕਿਵੇਂ ਮਰਜੀ। ਉਦਾਂ ਜਿਹਦਾ ਬਰਾੜ ਬਈ ਆਪਾਂ ਲੈਂਦਾ ਨਹੀਂ, ਪਹੂ ਤਾਂ ਗਰਮ ਆਪਾਂ ਕਾਹਤੋਂ ਲੈਣਾ, ਭੈਣ ਭਰਾਵਾਂ ਨੇ ਆਪਣੇ ਨਾਲ ਸਾਹਮਣਾ ਹਨਾ ਲੈਣਾ।
ਠੀਕ ਆ, ਠੀਕ ਆ, ਠੀਕ ਆ। ਇੱਕ ਤੁਹਾਨੂੰ ਤਿਲ ਆ ਜੀ।
ਇੱਕ ਤੁਹਾਨੂੰ ਆ ਆਹ ਵਾਲੇ ਤੁਹਾਨੂੰ ਜੀ ਆ ਜਾ ਕਰਾ ਭਾਰਾ ਰੱਖਦੀ ਨਾ ਜੀ।
ਕਿਹੜੇ ਤੁਹਾਨੂੰ ਤਿਲ ਆ? ਔਰਲੇ ਪਾਸੇ। ਠੀਕ ਆ, ਇਹ ਤੁਹਾਨੂੰ ਤਿਲ ਆ।
ਹਾਂਜੀ, ਇਹ ਤੁਹਾਨੂੰ ਤਿਲ ਆਈ।
ਠੀਕ ਆ, ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਦੁੱਧ ਵੀ ਮੱਝਾਂ ਵਰਗਾ ਹੀ ਹੋਊ ਬਾਈ।
ਦੁੱਧ ਦਾ ਬਰਾੜ ਬਈ ਕਿੰਨਾ ਵੀ ਇਹਨੇ ਚਵਾਉਣਾ, ਕਰਮ ਵਾਲੀ ਨੇ ਮੱਝਾਂ ਵਰਗਾ ਚਵਾਉਣਾ,
ਹੂੰ, ਫੈਟ ਆਊਗੀ ਚੰਗੀ ਚੰਗੀ ਆ।
ਚੰਗੀ ਆਊਗੀ।
ਗਰਮੀ ਸਰਦੀ ਦਾ ਤੋਹਫਾ ਫਰਿੱਜ ਹੀ ਆ।
ਮੈਂ ਕਿਹੜਾ ਮੁੱਲ ਵੀ ਬਰਾੜ ਉਹ ਕਰ ਦੇਣਾ ਕਿਹੜਾ ਆਪਾਂ ਬਸ ਦੁੱਧ ਲੈ ਨਿਕਲਣਾ ਡੈਰੀ ਤੇ ਕਿਸੇ ਨੂੰ।
ਕਿੰਨਾ ਜੀ? ਅੱਛਾ, ਕਿੰਨੇ ਰੁਪਈਏ?
ਹਾਂ ਬਰਾੜਾ ਦਾ ਮੁੱਲ ਕੋਈ ਵੀਹ ਨਹੀਂ, ਕੋਈ ਪੱਚੀ ਨਹੀਂ, ਸਾਢੇ ਪੰਦਰਾਂ ਹਜ਼ਾਰ ਦੀ ਆਪਾਂ ਦੇਣੀ ਆ, ਉਹ ਫਰੀ ਆ।
ਹਾਂ, ਆਫਰ ਹੀ ਆ। ਸਾਢੇ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਆਫਰ।
ਕਿਹੜਾ ਬੰਦਾ ਦੁੱਧ ਲੈਣ ਜਾਂਦਾ ਮੁੱਲ ਆਪਾਂ ਡੈਰੀ ਤੇ ਆਪਾਂ ਜੋ ਰੋਕਣਾ
ਮਹੀਨੇ ਦਾ ਦੁੱਧ ਹੀ ਆ, ਮਹੀਨੇ ਦਾ।
ਯਾਰ, ਮਹੀਨੇ ਦਾ ਸਮਝ ਲਵੇ, ਵੀਹਾਂ ਦਿਨਾਂ ਦਾ ਸਮਝ ਲਵੇ, ਉਵੇਂ ਇਹਦੀ ਸ਼ੁੱਕਲ ਛਾਕਲ ਕੋਈ ਨਹੀਂ ਬਰਾੜ ਬਈ।
ਠੀਕ ਆ, ਠੀਕ ਆ,
ਅਗਲਾ ਕਹਿੰਦਾ ਗਹਿਰ ਹੱਥ ਨਹੀਂ ਲਾਉਣ ਦਿੰਦੀ। ਲੈ
ਠੀਕ ਆ। ਲਓ ਜੀ, ਝੂਟੀ ਚੱਲੇ
ਲੈ ਕਿਵੇਂ ਮੈਂ ਸਾਢੇ ਪੰਦਰਾਂ ਹਜ਼ਾਰ ਦੀ ਬਰਾੜ ਬਈ ਦੇਣੀ ਆ।
ਸਾਢੇ ਪੰਦਰਾਂ ਹਜ਼ਾਰ। ਹੁਣ ਕੋਈ ਐਵੇਂ ਬਾਰਾਂ ਤੇਰਾਂ ਦਾ ਫੋਨ।
ਮੈਂ ਕਹਿੰਦਾ ਹੁਣ ਤਾਂ ਕਹਿਣ ਦੀ ਲੋੜ ਹੀ ਨਹੀਂ, ਉਹ ਕਵੇ ਬਾਈ ਤੇਰੇ ਖਾਤੇ 'ਚ ਪੈਸੇ ਆ ਗਏ ਆ, ਚੈੱਕ ਕਰ ਲਾ।
ਠੀਕ ਹੈ, ਚੈੱਕ ਕਰ ਲਾ। ਠੀਕ ਆ, ਜਿਹੜਾ ਦੋ ਨੰਬਰ ਨਗ ਆ ਇਹਦਾ ਸੂਆ ਕਿੰਨਵਾਂ ਜੀ?
ਹਾਂਜੀ ਬਾਈ ਇਹਨੂੰ ਸੂਈ ਨੂੰ ਹੋਇਆ ਜੀ ਵੀਹ ਪੱਚੀ ਦਿਨ, ਠੀਕ ਆ।
ਠੀਕ ਆ।
ਆ ਬੱਚਾ ਮਰ ਗਿਆ, ਆਪਣੇ ਕੋਲ ਵੀਡੀਓ ਪਈ ਆ ਬਰਾੜ ਬਾਈ, ਪ੍ਰੂਫ ਆਪਣੇ ਕੋਲ ਪਿਆ, ਆਪਣੇ ਘਰੇ ਮਰਿਆ ਬਰਾੜ ਬਾਈ।
ਹੂੰ, ਪ੍ਰੂਫ ਪਿਆ ਜੀ ਸਾਰਾ। ਠੀਕ ਆ ਜੀ, ਥਣਾਂ ਦੀ ਗਾਰੰਟੀ ਆ।
ਹਾਂਜੀ, ਥਣਾ ਦੀ ਓਕੇ ਆ ਬਰਾੜ ਬਾਈ।
ਕਿੰਨਾ ਦੁੱਧ ਆ ਜੀ?
ਦੁੱਧ ਬਰਾੜ ਬਾਈ ਬਾਰਾਂ ਕਿਲੋ,
ਠੀਕ ਆ, ਬਾਰਾਂ ਕਿਲੋ ਜੋਕ ਕੇ ਦੇ ਦਾਂਗੇ ਜੀ।
ਬਲੂਣ ਬੱਚੀ ਆ ਬਰਾੜ ਬਾਈ।
ਫਲੂਨ ਦੰਦੋ ਜੀ।
ਦੱਦੋ ਵੀਰੇ ਕੰਨੀ ਵਾਲੇ ਚੱਕ ਦੀ ਪਈ ਆ,
ਬਾਕੀ ਰੰਗ ਪ੍ਰਿੰਟ ਦੀ ਬੜੀ ਚੰਗੀ ਹੈ ਜੀ।
ਬੜੀ ਚੰਗੀ ਬੱਚੀ ਆ ਬਰਾੜ ਬਾਈ।
ਠੀਕ ਆ, ਸੋਹਣਾ ਥਣਾਂ ਦਾ ਸਾਈਜ਼ ਆ। ਰੋਕ ਲਈ ਵੀਰੇ ਇੱਥੇ ਮਾੜਾ ਜਿਹਾ ਆਪਾਂ।
ਆਲੇ ਆਪਾਂ ਬਾਹਰ ਹੀ ਰੋਕ ਦਿੰਨੇ ਬਰਾੜ ਬਾਈ, ਇੱਥੇ ਆ ਜਾ।
ਠੀਕ ਆ ਜੀ, ਫੁੱਲ ਚਮਕ ਦਮਕ ਵਾਲੀ ਹੈ, ਜਾਤ ਬਰੀਡ ਵਾਲੀ ਹੈ।
ਚੰਗੀ ਆ ਬੱਚੀ ਬਰਾੜ ਬਾਈ, ਬੱਚਾ ਮਰਨ ਕਾਰਨ ਚੱਲ ਆਪਾਂ ਰੇਟ ਵੀ ਅੱਜ ਬਰਾੜ ਬਾਈ ਉਹ ਕਰ ਦੇਣਾ।
ਠੀਕ ਆ, ਉਹੋ ਜਿਹਾ ਹੋ ਜਾਣਾਗਾ ਰੇਟ ਵੀ।
ਵੇਖੀ ਲੇਵਾ ਵੇਖੀ
ਲਓ ਜੀ, ਫਿਟਨੈਸ ਵਾਲਾ ਹਵਾਨਾ, ਥਣ ਚੈੱਕ ਕਰ ਲਓ ਨੇੜੇ ਤੋਂ, ਇਧਰੋਂ ਵੀ ਤੁਹਾਨੂੰ ਚੈੱਕ ਕਰਾ ਦਿੰਨਾ।
ਲੈ, ਇੱਧਰ ਫੇਸ ਕੁਆਲਿਟੀ ਦਿਖਾਈ ਬਰਾੜ ਬਾਈ,
ਠੀਕ ਹੈ ਜੀ, ਬਾਕੀ ਚੰਗੀ ਹੈ ਜੀ।
ਲੈ ਕੰਨ ਦਿਖਾਈ। ਕਿੰਨੀ ਵੀ ਬਰਾੜ ਬਈ ਹੈਗੀ ਉਨੀ ਵੀ ਚੰਗੀ ਆ ਵਿਚਾਰੀ।
ਠੀਕ ਹੈ ਵੀਰੇ, ਥਣ ਇਧਰਲੇ ਪਾਸੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ ਕੱਲਾ।
ਹਾਂਜੀ, ਅੱਜ ਤਾਂ ਬਰਾੜ ਬਾਈ ਗੱਲ ਉਹ ਆ, ਮੁੱਲ ਤਾਂ ਆਪਾਂ ਨਿੱਕੇ ਨਿੱਕੇ ਕਰ ਦੇਣੇ ਆ।
ਹੂੰ ਹੂੰ ਲਓ ਜੀ,
ਆ ਲੈ ਰੋਕ ਲਾ, ਦੇਖ ਲਾ,
ਰੰਗ ਪ੍ਰਿੰਟ ਬਈ ਜੇ ਤੁਸੀਂ ਵੱਛੀ ਲੈਣ ਜਾਂਦੇ ਆ ਤਾਂ ਤੁਹਾਡਾ ਫਾਇਦਾ ਹੋ ਜਾਣਾ, ਵੱਛੀ ਵਾਲੇ ਮੁੱਲ 'ਚ ਹੀ ਦੇ ਦੇਣੀ ਆ। ਰੋਕ ਲਈ ਵੀਰੇ ਜਾਂ ਬੰਨ ਕੇ ਆਪਾਂ ਨਾ ਥਣ ਲੇਵਾ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ।
ਆ ਲੈ ਲੈ, ਐ ਚੰਗੀ ਤਰ੍ਹਾਂ ਚੈੱਕ ਕਰਾ ਦੇ, ਕੋਈ ਭੈਣ ਭਰਾ ਕਵੇ ਨਾ ਕਿ ਲਾਂਬੇ ਵਾਲੀ ਗੱਲ ਨਾ ਬਰਾੜ ਬਾਈ ਆਵੇ।
ਲਓ ਜੀ, ਠੀਕ ਆ, ਦੂਰੋਂ ਨੇੜੋਂ ਚੱਲ ਕੇ ਆਵੇ, ਕੱਲ ਨੂੰ ਮੁੜ ਕੇ ਨਾ ਆਵੇ। ਠੀਕ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ।
ਆਪਾਂ ਤੈਨੂੰ ਇਹ ਗੱਲ ਕਹਿੰਦੇ ਹੁੰਦੇ, ਲਾਂਬਾ ਤਾਂ ਗੋਲੀ ਵਾਂਗੂ ਵੱਜਦਾ ਆਪਣੇ, ਇਹ ਚੰਗਾ ਬੰਦਾ ਗੋਲੀ ਮਾਰ ਲਵੇ।
ਠੀਕ ਆ ਜੀ, ਠੀਕ ਆ, ਠੀਕ ਹੈ ਜੀ।
ਹਾਂਜੀ, ਆਪਦੀ ਕੰਡਾ ਬਾਲਟੀ ਸਾਰਾ ਕੁਝ ਨਾਲ ਲੈ ਕੇ ਆਵੇ, ਆਪਣੇ ਘਰ ਦੀ ਗਾਰੰਟੀ ਹੋਊ ਬਰਾੜ ਬਾਈ।
ਤੇ ਤੇ ਡਿਮਾਂਡ ਜੀ ਇਹਦੀ
ਇਹਦਾ ਸਾਢੇ ਸਤਾਈ ਹਜ਼ਾਰ ਰੁਪਇਆ ਬਰਾੜ ਲੈਣਾ, ਮਾੜਾ ਮੋਟਾ ਹੀ ਕਰਨਾ ਬਰਾੜ ਬਾਈ।
ਹੋ ਜੂ ਮਾਨ ਤਾਨ ਜੀ? ਠੀਕ ਹੈ, ਸਾਢੇ, ਠੀਕ ਹੈ ਜੀ,
ਸਤਾਈ ਹਜ਼ਾਰ ਰੁਪਇਆ ਬੱਚਾ ਮਾਰਨ ਕਰਨ ਵੈੜ ਆਪਾਂ ਦੇ ਦੇਣੇ, ਸਸਤੀ ਦੇਣ ਲੱਗੇ ਆ ਬਰਾੜ ਬਾਈ।
ਠੀਕ ਆ,
ਉਵੇਂ ਦੀ ਗੱਲ ਨਹੀਂ ਆਪਾਂ ਕਿ ਲਿਆ ਕੇ ਬੱਚਾ ਖੜਾ ਦੇ ਨਾਲ ਆਪਾਂ ਨੂੰ, ਆਪਾਂ ਉਵੇਂ ਦਾ ਕੰਮ ਬਰਾੜ ਬਾਈ ਕਰਨਾ।
ਠੀਕ ਆ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ,
ਇਹਦੇ ਲੇਵੇ ਤੇ ਮਾੜਾ ਜਿਹਾ ਮੱਛਰ ਮੁੱਛਰ ਜਿਹਾ ਲੜਿਆ ਵਾ ਵੀਰੇ।
ਮੱਛਰ ਲੜਿਆ ਬਰਾੜ ਬਾਈ।
ਠੀਕ ਹੈ ਜੀ, ਬਾਕੀ ਠੰਡੀ ਮਿੱਠੀ ਪੂਰੀ ਹੈ।
ਹਾਂਜੀ, ਮੈਂ ਕਿਹੜਾ ਕਿਵੇਂ ਮਰਜ਼ੀ ਆ ਦੇ ਲਾ, ਆ ਲੈ ਇੱਕ ਨੰਬਰ ਆ, ਕਿਵੇਂ ਮਰਜੀ।
ਠੀਕ ਹੈ, ਬਾਕੀ ਚਵਾਈ ਦੀ ਇੱਕ ਨੰਬਰ ਆ। ਸਾਢੇ ਸਤਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।